ਸੋ ਹਾਂਜੀ, ਗੱਲ ਕਰਦੇ ਹਾਂ ਕਣਕ ਦੇ, ਹਨਾ, ਮੰਡੀ ਦੇ ਵਿੱਚ ਕਈ ਬੋਰੀਆਂ ਭਰਾਉਂਦੇ ਨੇ, ਸੋ ਕਈ ਸਾਡੇ ਵਰਗੇ ਨੇ ਜਿਹੜੇ ਉਹ ਕਾਟ ਤੇ ਲਾਉਂਦੇ ਨੇ। ਜਦੋਂ ਆਪਾਂ ਕਈ ਵੀਡੀਓ ਪਾਈਆਂ ਨਾ, ਬੰਦੇ ਪੁੱਛਦੇ ਵੀ ਵੀਰੇ ਕਾਟ ਦੀ ਕੀ ਗੱਲ ਕਰਦੇ ਹੋ ਤੁਸੀਂ, ਵੀ ਇੰਨੇ ਕੁ ਸੌ ਮਗਰ ਡੇਢ ਕੁਆਂਟਲ ਕਾਟ। ਉਹ ਇਦਾਂ ਹੈ ਜੀ, ਜਿਵੇਂ ਹੁਣ ਆਪਾਂ ਲਾ ਕੇ ਹੁੰਦੇ ਹਾਂ ਫਰਸੀ ਕੰਡੇ ਦੀ, ਆਪਾਂ ਪਹਿਲਾਂ ਤੋਂ ਹੀ ਫਸਲ ਲਾਉਣੇ ਆ, ਝੋਨਾ ਵੀ ਕਣਕ ਵੀ, ਤੇ ਬੜਾ ਕੰਡਾ ਜਿਹੜਾ ਫਰਸੀ ਉਹਦੇ ਤੇ ਆਪਾਂ ਨੇ ਟਰੈਕਟਰ ਟਰਾਲੀ ਦਾ ਵਜ਼ਨ ਕਰਾ ਲੈਣਾ, ਉਹ ਤੋਂ ਬਾਅਦ ਉੱਥੇ ਲਾ ਦੇਣੀ, ਉਹ ਤੋਂ ਬਾਅਦ ਖਾਲੀ ਦਾ ਕਰਾ ਕੇ ਜਿੰਨੇ ਕੁਆਂਟਲ ਹੁੰਦੇ ਨੇ, ਸੌ ਕੁਆਂਟਲ ਮਗਰ ਡੇਢ ਕੁਆਂਟਲ ਕਾੜ ਆਪਾਂ ਦੇ ਦੇਣੀ ਆ ਵਿੱਚੇ ਫੂਸ ਦੀ। ਤੇ ਮੋਇਸਚਰ ਤਾਂ ਕਣਕ ਦਾ ਤਾਂ ਇੰਨਾ ਆਉਂਦਾ ਨਹੀਂ ਹੁੰਦਾ, ਪਿਛਲੀ ਵਾਰ ਤਾਂ ਜੀਰੀ ਦੇ ਵੀ ਕਣਕ ਦਾ ਜਿੱਦਾਂ ਲਾ ਲਓ ਤੇਰਾਂ ਤੇਰਾਂ ਚੌਦਾਂ ਮੋਇਸਚਰ ਤੱਕ, ਐਤਕੀ ਜਿੱਦਾਂ ਪਹਿਲਾਂ ਵੱਢੀ ਸੀ ਉਹਦਾ ਚੌਦਾਂ ਸਾਢੇ ਤੇਰਾਂ ਸੀ, ਚੌਦਾਂ ਸੀ, ਤੇ ਡੇਢ ਕੁਆਂਟਲ ਹੀ ਉਹਨਾਂ ਨੇ ਲਈ ਆ ਭਰਤੀ ਦੀ, ਬਾਰਾਂ ਬੂਰਾ ਤੱਕ ਤਾਂ ਕੋਈ ਉਹ ਨਹੀਂ ਹੈਗਾ। ਸੋ ਬੋਰੀਆਂ 'ਚ ਯਾਰ ਅਸੀਂ ਨੇ ਕਈ ਵਾਰ ਦੇਖੀ ਆ ਕਰਕੇ, ਜਿੱਦਾਂ ਜਦੋਂ ਆਪਾਂ ਬੜੇ ਕੰਡੇ ਤੇ ਕਰਾ ਕੇ ਬੋਰੀਆਂ 'ਚ ਪਾਉਣੇ ਆ, ਸੌ ਕੁਆਂਟਲ ਮਗਰ ਪਚਾਨਵੇਂ, ਸਾਢੇ ਪਚਾਨਵੇਂ, ਛਿਆਨਵੇਂ ਕੁਆਂਟਲ ਤੱਕ ਹੁੰਦੇ ਨੇ, ਵਿੱਚੇ ਟੋਟਾ ਟੂਟਾ, ਵਿੱਚੇ ਫੂਸ, ਬਹੁਤ ਕੁਛ ਨਿਕਲ ਜਾਂਦਾ ਨੇ, ਆਪਣਾ ਨੁਕਸਾਨ ਹੀ ਹੁੰਦਾ ਉਹਦੇ 'ਚ। ਸੋ ਇਸੇ ਲਈ ਆਪਾਂ ਤਾਂ ਤੁਹਾਨੂੰ ਵੀ ਕਹਿੰਦੇ ਵੀ ਜਿਨ੍ਹਾਂ ਨੇ ਜੇ ਆੜ੍ਹਤੀ ਤੋਂ ਪੈਸੇ ਪੂਸੇ ਨਹੀਂ ਫੜੇ ਹੁੰਦੇ, ਹਨਾ, ਆਪਾਂ ਆੜ੍ਹਤੀ ਦੇ ਥੱਲੇ ਨਹੀਂ ਹੈਗੇ, ਤਾਂ ਜਿੱਥੇ ਵੀ ਤੁਹਾਨੂੰ ਲੱਗਦਾ ਅਗਲੇ ਨਾਲ ਗੱਲ ਕਰੋ ਵੀ ਭਾਈ ਆਪਾਂ ਤਾਂ ਕਾਰਡ 'ਤੇ ਲਾਉਣੀ ਆ ਜੀ, ਡੇਢ ਕੁਆਂਟਲ ਕਾਰਡ ਆਪਦੀ ਲੈ ਲਾ, ਬੜਾ ਕੰਡਾ ਕਰਾ ਕੇ ਤੇਰੇ ਫਸਲਾਂ ਦੇ ਨਾਲ ਕੋਈ ਰਾਤ ਦੀ ਨਹੀਂ। ਇਹਦੇ 'ਚ ਜੇ ਫਾਰਮ ਦਾ ਖਰਚਾ ਆਪਾਂ ਨੇ ਕਟਾਉਣਾ, ਉਹ ਆਪਾਂ ਨੂੰ ਪੈਣੀ ਪੈਣਾ, ਬੋਰੀਆਂ ਦਾ ਜਿਹੜਾ ਖਰਚਾ ਹੋਊਗਾ, ਜਿੱਦਾਂ ਛੇ ਰੁਪਈਏ ਤਰਵੰਜਾ ਪੈਸੇ ਸੀ, ਸੱਤ ਰੁਪਈਏ ਦੇ ਆਸ-ਪਾਸ ਹੋਣੀ ਇਸ ਵਾਰੀ। ਸੋ ਉਹ ਆਪਾਂ ਨੇ ਉਹਨੂੰ ਖਰਚਾ ਜਿਹੜਾ ਉਹ ਉੱਦਾਂ ਹੀ ਦੇ ਦੇਣਾ, ਪਰ ਜਿਹੜੀ ਆਪਣੀ ਵਾਧੂ ਦੀ ਬੇਰਹਿਮੀ ਆ ਜਾਂ ਆਪਣਾ ਨੁਕਸਾਨ ਆ, ਜਿਹੜੀ ਲੁੱਟ ਆ, ਉਹ ਤੋਂ ਆਪਾਂ ਬਚ ਜਾਂਦੇ ਹਾਂ ਵੀ ਆਪਾਂ ਨੂੰ ਕੋਈ ਡਰ ਨਹੀਂ ਹੈਗਾ ਵੀ ਉਹਨਾਂ ਦਾ ਕੰਡੇ 'ਚ ਵਜ਼ਨ ਵੱਧ ਜੋਗਦੇ ਨੇ, ਘੱਟ ਜੋਗਦੇ ਨੇ। ਸੋ ਇਸ ਲਈ ਕੋਸ਼ਿਸ਼ ਕਰੋ, ਹਨਾ, ਵੀਡੀਓ ਚੰਗੀ ਲੱਗਦੀ ਇਹਨੂੰ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਜਾ ਸਕੇ, ਅਵੇਅਰ ਉਨੀ ਕੁ ਉਹ ਹੋ ਸਕਣ, ਤੇ ਤਾਂ ਕਰਕੇ ਜੀ ਠੀਕ ਆ ਜੀ।